ਵਾਹ ਜੀ ਵਾਹ, ਕਿਆ ਬਾਤ ਹੈ ਯਾਰ, ਹੈਂ। ਚਾਰੇ ਪਾਸੇ ਹਰਿਆਲੀ ਹੈ।
ਲੱਗਦਾ ਨਾ ਜੀ।
ਤੇ ਸਾਡੇ ਵਾਲੇ ਪਾਸੇ ਜਾ ਕੇ ਵੇਖ ਲਓ, ਅਬੋਹਰ ਏਰੀਏ ਦੇ ਵਿੱਚ ਪੈ ਜੋ ਦਰਖਤ ਹੀ ਹੈ ਨਹੀਂ ਯਾਰ ਉੱਥੇ।
ਉਹ ਚਿੱਤ ਮੇਰਾ
ਸੜਕਾਂ ਦੇ ਨਾਲ ਵੀ ਹੈ ਨਹੀਂ, ਕਿਉਂਕਿ ਸੜਕਾਂ ਜਿਹੜੀਆਂ ਨਵੀਆਂ ਬਣੀਆਂ, ਪੁਰਾਣੇ ਜਿਹੜੀਆਂ ਸੜਕਾਂ ਚੌੜੀਆਂ ਕਰੀਆਂ, ਉਹ ਦਰਖਤ ਸਾਰੇ ਪੱਟਤੇ ਗਏ ਨਾ। ਤੇ ਹੁਣ ਜਦੋਂ ਚੌੜੀ ਸੜਕ ਹੋਈ ਆ, ਉਸ ਤੋਂ ਬਾਅਦ ਲੱਗਣਗੇ ਕਦੋਂ ਉਹ ਵੱਡੇ ਹੋਏ ਤੇ ਕਦੋਂ ਬਣੇ, ਹਨਾ। ਕਰੋੜਾਂ ਰੁਪਈਆਂ ਦੇ ਤਾਂ ਯਾਰ ਦਰਖਤ ਹੀ ਸੀ ਉਹਦੇ ਨਾਲ। ਫਿਰ ਖੇਤਾਂ ਦੇ ਵਿੱਚ ਝੋਨਾ ਝਾਨਾ ਚੱਲਦਾ ਲੱਗਣ ਲੱਗ ਪਿਆ ਉਧਰ। ਸਾਲਾ ਨਾ ਕੋਈ ਖੇਤਾਂ ਦੇ ਵਿੱਚ ਦਰਖਤ ਹੈ, ਕਿਉਂਕਿ ਕਈ ਦਰਖਤ ਇਹੋ ਜਿਹੇ ਸੀ ਜਿਹੜੇ ਵੀ ਝੋਨੇ ਦੇ ਵਿੱਚ, ਝੋਨੇ 'ਚ ਪਾਣੀ ਖੜਾ ਹੁੰਦਾ ਨਾ। ਹੁਣ ਦਰਖਤ ਕਈ ਇੰਨਾ ਪਾਣੀ ਨਹੀਂ ਲੈਂਦੇ ਗੇ, ਉਹ ਪਾਣੀ ਦਾ ਕਰਕੇ ਤੇ ਸਾਰੇ ਮੱਚ ਮੁੱਚ ਗਏ।
ਟਾਹਲੀਆਂ ਦੇ।
ਯਾਰ ਇੱਥੇ ਤਾਂ ਯਾਰ ਐਂ ਵਾਕਈ ਜੀ ਲੱਗਦਾ ਯਾਰ ਵੀ।
10-10 ਲੱਖ ਦੀਆਂ, 5-5 ਲੱਖ ਦੀਆਂ।
ਆਹ ਦੇਖ, ਇਧਰਲੇ ਪਾਸੇ ਖੇਤਾਂ ਦੇ ਵਿੱਚ ਵੀ ਹਰਿਆਲੀ ਹੈ ਨਾ, ਉਹ ਕੋਈ ਚੀਜ਼ ਆਪਾਂ ਨੂੰ ਮਿਲ ਹੀ ਨਹੀਂ ਸਕਦੀ ਹੈ ਨਾ ਵੀ ਜਿੱਥੇ ਕਹਿ ਦਈਏ ਵੀ ਇੱਧਰ ਹਰਿਆਲੀ ਹੈ ਨਹੀਂ, ਜਿਹੜੇ ਪਾਸੇ ਮਰਜ਼ੀ ਜਾ।
ਉਧਰ ਝੋਨਾ ਕਿੰਨੇ ਮਣ ਹੁੰਦਾ?
ਝੋਨਾ ਤਾਂ ਲੋਕ ਗੱਪ ਮਾਰ ਕੇ ਕਈ ਵਾਰੀ 150 ਮਣ ਵੀ ਕੱਢ ਲੈਂਦੇ ਆ। ਤੇ ਉਹ ਸਾਰਿਆਂ ਨੂੰ ਪਤਾ ਹੀ ਹੈ ਵੀ ਝੋਨਾ ਕਿੰਨਾ ਨਿਕਲਿਆ। ਕੱਢ ਲੈਂਦੇ ਆ ਵੈਸੇ ਝੂਠ ਝਾਟ ਮਾਰ ਕੇ 105 ਮਣ, 106 ਮਣ।
ਗੱਟੇ 'ਚ ਕਿੰਨੇ?
ਹੋ ਵੀ ਸਕਦਾ, ਕੋਈ ਵੱਡੀ ਗੱਲ ਨਹੀਂ।
ਗੱਟੇ 'ਚ ਕਿੰਨੀ ਭਰਤੀ ਹੁੰਦੀ?
50 ਕਿੱਲੋ।
50 ਕਿੱਲੋ। ਸਾਡੇ ਇੱਧਰ ਮਤਲਬ ਜਿਹੜਾ ਚੰਗਾ ਝੋਨਾ ਹੈ, ਜਿਵੇਂ ਹੁਣ ਆਪਾਂ ਜਾਵਾਂਗੇ ਜਿਹੜੀ ਸੜਕ ਤੇ, ਉਹ ਬਾਹਣ ਆਉਣਗੇ, ਆਹ ਬਾਹਣ ਤਾਂ ਮੈਨੂੰ ਪਤਾ ਨਹੀਂ ਕਿਹੋ ਜਿਹੀ ਹੈ। ਬਾਹਣ ਤਾਂ ਵਿੱਚ ਚੰਗੀ ਹੈ, ਫਸਲ ਵਧੀਆ ਖੜੀ ਹੈ।
ਯਾਰ ਝੂਠ ਮਾਰ ਕੇ ਦੱਸਣਾ ਵੀ ਇੰਨਾ ਝੜ ਗਿਆ।
ਉੱਤੇ ਗੱਟਾ ਨਿਕਲਦਾ।
ਝੂਠ ਮਾਰੇ ਤੋਂ ਓਨੇ ਪੈਸੇ ਮਿਲ ਜਾਂਦੇ ਹੋਣੇ ਆ, ਹੈਂ, ਵੀ ਜੇ ਇੰਨੇ ਮਣ ਝੜ ਗਿਆ।
100 ਗੱਟਾ ਨਿਕਲ ਜਾਂਦਾ ਹੋਊਗਾ।
100 ਗੱਟੇ ਦੇ ਉੱਤੇ।
ਇੱਧਰ 100 ਗੱਟਾ।
ਜੇ 50 ਕਿਲੋ ਦੀ
50 ਕਿਲੋ ਦੀ ਭਰਤੀ ਤੇ ਫਿਰ ਉਹੀ ਗੱਲ, ਫਿਰ ਤਾਂ ਠੀਕ ਹੈ, ਝੂਠ ਤਾਂ ਹੀ ਨਹੀਂ ਇਹ 'ਚ।
ਝੂਠ।
ਹਾਂ, ਵੀ ਜਿਹੜਾ ਕਹਦੇ ਵੀ ਉਧਰੋਂ ਗੱਟਾ ਹੀ ਭੈਣ ਨਾਲ ਪੈ ਜਾਂਦਾ ਜੀ 80 ਕਿਲੋ ਦਾ, 100 ਦਾ।
ਹੋ ਸਕਦਾ ਵੱਧ ਹੀ ਨਿਕਲਦਾ ਹੋਵੇ, ਮੇਰਾ ਅੰਦਾਜ਼ਾ ਹੈ।